ਨੰਤਰ ਪੈਦਲ ਯਾਤਰਾ ਚੱਲ ਰਹੀ ਹੈ ਔਰ ਬੱਸਾਂ ਗੱਡੀਆਂ ਟਰੱਕ ਬੱਸ ਕਾਰਾਂ ਮੋਟਰਸਾਈਕਲ ਸਕੂਟਰ ਤੇ ਵੀ ਸੰਖਦਾ ਬਹੁਤ ਜ਼ਿਆਦਾ ਹਮਮਾ ਕੇ ਪਹੁੰਚਦੀਆਂ ਨੇ ਔਰ ਨਾ ਬਾਰਿਸ਼ ਨਾ ਧੁੱਪ ਨਾ ਹਨੇਰੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀਆਂ ਸੰਖਦਾ ਹੈ ਇਹ ਬਾਬਾ ਜੀ ਦੀ ਇਤਨੀ ਕਿਰਪਾ ਵਾ ਸੰਗਤਾਂ ਦੀ ਟੀਮ ਤੋਂ ਸੰਗਤਾਂ ਨੂੰ ਇਹੋ ਜੀ ਅਰਦਾਸ ਬੇਨਤੀ ਜੋਧੜੀ ਹੈ ਕਿ ਸਾਰਿਆਂ ਬੜੇ ਨਿਮਰਤਾ ਪਿਆਰ ਸਰਦਾ ਸ਼ਹਿਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਤੇ ਬੜੇ ਪਿਆਰ ਨਾਲ ਚੱਲਣ ਕਿਸੇ ਨਾਲ ਇੱਕ ਦੂਜੇ ਨਾਲ ਧੱਕਾ ਮੱਕੀ ਨਹੀਂ ਕਰਨੀ ਬੜੇ ਪਿਆਰ ਨਾਲ ਨੰਗਰ ਛਕਣ ਔਰ ਆਰਾਮ ਨਾਲ ਚੱਲਣ ਔਰ ਸਤਿਗੁਰੂ ਦੀ ਖੁਸ਼ੀ ਜੀ ਪ੍ਰਾਪਤ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰندر ਸਿੰਘ ਖਾਲਸਾ ਹੈ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਅਜਿਹੇ ਦਿਨ ਤੁਮ ਤੁਮ ਬਾਬਾ ਦੀਸਨ ਜਨਮ ਦਿਹਾੜਾ ਹੋਗਾ ਹਰ ਸਾਲ ਦੀ ਤਰ੍ਹਾਂ ਚੱਟੀਮਣ ਚੌਂਕ ਸ਼ਿਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਵਿਸ਼ਾਲ ਜਰਾਗੀ ਪੋਵਨ ਸਾਹਿਬ ਜਾਂਦਾ ਜਿਹਦੇ ਚ ਸੰਗਤਾਂ ਉਪਦੇਸ਼ ਉਪਦੇਸ਼ ਸਾਰਾ ਪੰਜਾਬ ਸਾਰਾ ਅੰਮ੍ਰਿਤਸਰ ਸਾਰੀ ਸੰਗਤ ਪੈਦਲ ਹੀ ਜਾਂਦੀ ਹੈ ਜਿਹੜੇ ਕਿ ਬੱਸਾਂ ਦੇ ਜਿਹੜੇ ਜਾਂਦੇ ਨੇ ਉਹ ਲੇਟ ਪਹੁੰਚਦੇ ਜਿਹੜੇ ਪੈਦਲ ਜਾਂਦੀ ਸੰਗਤ ਕਹਿੰਦੇ ਪਹੁੰਚ ਜਾਂਦੀ ਐਨੀ ਸੰਗਤ ਦਾ ਜੋਰ ਹੁੰਦਾ ਐਨੀ ਬਾਬਾ ਜੀ ਦੀ ਕਿਰਪਾ ਆ ਗਈ ਐ ਐਨੀ ਖੁਸ਼ੀ ਮਿਲਦੀ ਐ ਜਿਹੜਾ ਵੀ ਇੱਕ ਵਾਰ ਗੁਰਦੁਆਰਾ ਸਾਹਿਬ ਸੁਖਨਾ ਸੋਕੇ ਜਾਂਦਾ ਹੈ ਉਹ ਹਰ ਸਾਲ ਮਿਲਦਾ ਕਿ ਅੱਗੇ ਅੱਗੇ ਆਉਣ ਵਾਲੇ ਸਮੇਂ 'ਚ ਡਬਲ ਸੰਗਤ ਕਰਕੇ ਲਿਆ ਜਾਂਦਾ ਇਹਦੀ ਐਨੀ ਵੱਡੀ ਖੁਸ਼ੀ ਹੈ ਕਿ ਬਾਬਾ ਜੀ ਦੀ ਜਨਨਧਾਰਾ ਹਰ ਸਾਲ ਲੋਕੀ ਟਿਕਦੇ ਰਹਿੰਦੇ ਕਦੋਂ ਆਣਾ ਪੋਵਨ ਸਾਹਿਬ ਨਗਰ ਕਿਤੇ ਜਾਣਾ ਅੱਜ ਜਿਹੜੀ ਸੰਗਤ ਜਾ ਰਹੀ ਐ ਸਾਰੀ ਹਉਮਤਾਂ ਨਾਲ ਜਾ ਰਹੀ ਐ ਸਾਰੇ ਬਹੁਤ ਖੁਸ਼ੀ ਮਿਲਦੀ ਅ ਬਾਰਿਸ਼ ਵੀ ਲੱਗੀ ਆ ਬਾਰਿਸ਼ ਦੇ ਵਿੱਚ ਵੀ ਕੋਈ ਬਾਰਿਸ਼ ਠੰਡੀ ਨਹੀਂ ਲੱਗਦੀ ਬਾਬਾ ਜੀ ਠੰਡੀ ਕੋਈ ਨਹੀਂ ਗਈ ਜੀ ਕਿਰਪਾ ਹੈ ਕਿ ਬਾਰਿਸ਼ ਨੂੰ ਵੀ ਨਜ਼ਰ ਅੰਦਾਜ਼ ਕਰਕੇ ਸੰਗਤਾਂ ਜਿਹੜੀਆਂ ਦਾਸ ਨਿਸ਼ਾਨ ਸਿੰਘ ਬਨਪੁਰਾ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸ਼ਹਿਰ ਵਾਸੀ ਇਹਨੂੰ ਲੱਖ ਲੱਖ ਵਧਾਈ ਹੋਵੇ ਜੋ ਅੱਜ ਨਗਰ ਕੀਰਤਨ ਬਾਬਾ ਜੀ ਦਾ ਗੁਰਦੁਆਰਾ ਜਨਮ ਸਥਾਨ ਪਿੰਡ ਪਹੁੰਡ ਸਾਹਿਬ ਜਾ ਰਿਹਾ ਹੈ ਲੱਖਾਂ ਦੀ ਤਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਉਤਸ਼ਾਹ ਬਹੁਤ ਜ਼ਿਆਦਾ ਹੈ ਸੰਗਤ ਦੇ ਵਿੱਚ ਬਾਰਿਸ਼ ਵੀ ਉਹ ਪੈ ਰਹੀ ਆ ਪਰ ਬਾਰਿਸ਼ ਦੀ ਬਿਨਾ ਪ੍ਰਵਾਹ ਕੀਤੀਆਂ ਸੰਗਤਾਂ ਦੀ ਕੋਈ ਘਾਟ ਨਹੀਂ ਹੈ ਲੰਗਰਾਂ ਦੇ ਬਹੁਤ ਜਿਆਦੇ ਪ੍ਰਬੰਧ ਹੈ ਫੁੱਲਾਂ ਦੀ ਵਰਖਾ ਮਹਾਰਾਜ ਦੀ ਉੱਪਰ ਹੋ ਰਹੀ ਆ ਸੋ ਮਹਾਰਾਜ ਦੀ ਕਿਰਪਾ ਨਾਲ ਆਪ ਹੀ ਬਾਬਾ ਖੰਡੇ ਵਾਲਾ ਸਾਰਾ ਕਾਰਜ ਕਰਨੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਇਹ ਲਾੜਾ ਕਿੱਥੇ ਐਲਕਾਪੇ ਇਹ ਤੁਸੀਂ ਗੁਰਦੁਆਰਾ ਸ਼ਹੀਦ ਗੰਗਸਾਭ ਚਾਟੀਪਿੰਡ ਚੌਂਕ ਤੋਂ ਆਰੰਭ ਹੋ ਕੇ ਬਾਬਾ ਜੀ ਦੇ ਜਨਮ ਸਥਾਨ ਗੁਰਦੁਆਰਾ ਪਿੰਡ ਪੋਵੰਡ ਸਾਹਿਬ ਜਨਮ ਸਥਾਨ ਬਾਬਾ ਜੀ ਦਾ ਉੱਥੇ ਜਾ ਰਿਹਾ ਹੈ ਇਹ ਸਵੇਰੇ 9 ਵਜੇ ਆਰੰਭ ਹੋਇਆ ਹੈ ਇਹ ਰਾਤ ਦੇ 11 12 ਵਜੇ ਨੇ ਜੀ ਪਹੁੰਚ ਪਹੁੰਚਦੇ 40 ਕਿਲੋਮੀਟਰ ਦਾ ਜਿਹੜਾ ਸਮਾਂ ਆ ਉਹ 14 15 ਘੰਟਿਆਂ ਚ ਹੁੰਦਾ ਨਹੀਂ ਸੰਕਤਾਂ ਦਾ ਅਪਸ਼ਾ ਹੁੰਦਾ ਜੀ